My name is Harsha Richhariya. Age is 27, height is 5'6।
ਇਹ ਹੈ ਐਂਕਰ, ਮਾਡਲ, ਕਲਾਕਾਰ ਹਰਸ਼ਾ, ਪੂਰਾ ਨਾਂ ਹਰਸ਼ਾ ਰਿਛਾਰੀਆ। ਪਛਾਣਿਆ ਨਹੀਂ ਨਾ? ਪਛਾਣੋਗੇ ਵੀ ਕਿਵੇਂ, ਕਿਉਂਕਿ ਕੱਲ੍ਹ ਤੱਕ ਇਸ ਨੂੰ ਬਹੁਤ ਘੱਟ ਲੋਕ ਜਾਣਦੇ ਸਨ। ਉੱਤਰਾਖੰਡ ਵਿੱਚ ਜਨਮੀ ਅਤੇ ਮੱਧ ਪ੍ਰਦੇਸ਼ ਦੇ ਭੋਪਾਲ ਵਿੱਚ ਪੜ੍ਹੀ ਅਤੇ ਵੱਡੀ ਹੋਈ ਹਰਸ਼ਾ ਨੇ ਪ੍ਰਸਿੱਧੀ ਖੱਟਣ ਲਈ ਕਾਫੀ ਟੱਕਰਾਂ ਮਾਰੀਆਂ, ਕਈ ਪਾਪੜ ਵੇਲੇ। ਯੋਗਾ ਕਰਵਾਉਣ ਤੋਂ ਲੈ ਕੇ ਗਾਣੇ ਗਾਉਣ ਅਤੇ ਗਾਣਿਆਂ ਦੀਆਂ ਰੀਲਾਂ ਪਾਉਣ ਤੱਕ ਸਭ ਕੁਝ ਕੀਤਾ, ਫੇਰ ਵੀ ਉਹ ਪਛਾਣ ਨਹੀਂ ਬਣਾ ਸਕੀ ਜਿਹੜੀ ਸੋਸ਼ਲ ਮੀਡੀਆ ਉੱਤੇ viral ਹੋਣ ਨਾਲ ਉਸ ਦੀ ਬਣ ਗਈ ਹੈ। ਹੁਣ ਆਹ ਇੱਕ video ਦੇਖੋ, ਜਿਸ ਕਰਕੇ ਹਰਸ਼ਾ ਚਰਚਾ ਵਿੱਚ ਆਈ ਅਤੇ ਘੰਟਿਆਂ ਵਿੱਚ ਹੀ ਪੂਰੇ ਦੇਸ਼ ਨਹੀਂ ਸਗੋਂ ਵਿਦੇਸ਼ਾਂ ਵਿੱਚ ਵੀ ਪ੍ਰਸਿੱਧ ਹੋ ਗਈ।
मैं उत्तराखंड से आई हूँ, आचार्य महामंडलेश्वर की शिष्या हूँ।
तो मैं देख रही हूँ आप इतनी मतलब सुंदर हैं, तो कभी ऐसा मन नहीं करा साध्वी जीवन छोड़ के और कुछ आगे करने का?
मुझे जो करना था वो छोड़ के मैंने ये वेश धारण किया है।
तो ऐसा क्यों, ऐसा मतलब क्या था कि साध्वी जीवन में कि आपने सोचा कि साध्वी बनना चाहिए?
सुकून।
तो अभी कितनी उम्र होगी आपकी?
मेरी 30।
तो अभी कितने समय से आप मतलब साध्वी जीवन?
पिछले 2 साल से।
ਹੁਣ ਤੁਸੀਂ ਮਿੰਟਾਂ ਵਿੱਚ ਹੀ ਪਛਾਣ ਲਿਆ ਵੀ ਇਹ ਤਾਂ ਉਹੀ ਸਾਧਵੀ ਹੈ ਜਿਹੜੀ ਯੂਪੀ ਦੇ mahakumbh ਵਿੱਚ ਸਾਧਵੀ ਦੇ ਰੂਪ ਵਿੱਚ ਨਜ਼ਰ ਆਈ। ਇਹੋ ਤਾਂ ਕਮਾਲ ਹੈ ਸੋਸ਼ਲ ਮੀਡੀਆ ਦਾ, ਜਿਸ ਉੱਤੇ ਕੋਈ ਵੀ ਰਾਤੋਂ ਰਾਤ ਸਟਾਰ ਬਣ ਜਾਂਦਾ ਹੈ, ਅੱਖ ਦੇ ਫੇਰ ਨਾਲ ਦੁਨੀਆ ਭਰ ਵਿੱਚ ਮਸ਼ਹੂਰ ਹੋ ਜਾਂਦਾ ਹੈ। ਇੰਨਾ ਹੀ ਨਹੀਂ, ਆਪਣੀ ਇਸ ਪਹਿਲੀ video ਤੋਂ ਬਾਅਦ ਜਦੋਂ ਹਰਸ਼ਾ viral ਹੋ ਗਈ ਤਾਂ ਉਸਨੇ ਬਾਅਦ ਵਿੱਚ ਕਈ ਟੀਵੀ ਚੈਨਲਾਂ ਅਤੇ ਹੋਰ ਮੀਡੀਆ ਨਾਲ ਗੱਲਬਾਤ ਕਰਦਿਆਂ ਸਾਧਵੀ ਹੋਣ ਸਮੇਤ ਕੁਝ ਹੋਰ ਗੱਲਾਂ ਕੀਤੀਆਂ। ਦੇਖੋ ਉਹ ਕੀ ਬੋਲੀ।
मैं चाहती तो अपनी पुरानी सारी वीडियोस और फोटोज को डिलीट कर सकती थी, बट वो मैंने नहीं किया। वो मैंने इसलिए नहीं किया क्योंकि मैं अपनी एक जर्नी युवाओं के सामने रखना चाहती हूँ कि जब मैं वहाँ से यहाँ तक का सफ़र कर सकती हूँ तो मुझे लगता है कि कोई भी कर सकता है। परम पूज्य गुरुदेव से मेरी मुलाकात 1.5 साल पहले हुई है। उन्होंने मुझे कभी नहीं बोला कि तुम कुछ भी अपना काम छोड़ो। उन्होंने बोला कि अपने काम के साथ साथ भी भक्ति की जा सकती है बहुत अच्छे तरीके से।
ਸੋਸ਼ਲ ਮੀਡੀਆ ਦੇ ਇਸ ਯੁੱਗ ਵਿੱਚ ਜੇਕਰ ਪ੍ਰਸਿੱਧੀ ਖੱਟਣ ਵਾਲਾ ਇੱਕ ਪੱਖ ਇਹ ਹੈ ਤਾਂ ਦੂਜਾ ਪੱਖ ਇਹ ਵੀ ਹੈ ਕਿ ਇਉਂ viral ਹੋਣ ਵਾਲਾ ਬਹੁਤੀ ਦੇਰ ਲੁਕਿਆ ਨਹੀਂ ਰਹਿੰਦਾ ਅਤੇ ਸੱਚ ਸਾਹਮਣੇ ਆਉਣ ਵਿੱਚ ਵੀ ਦੇਰ ਨਹੀਂ ਲੱਗਦੀ। ਕੁਝ ਘੰਟੇ ਚੁਫੇਰੇ ਜਿਸ ਸੋਹਣੀ ਸਾਧਵੀ ਦੇ ਚਰਚੇ ਹੋ ਰਹੇ ਸਨ, ਥੋੜ੍ਹੀ ਦੇਰ ਬਾਅਦ ਹੀ ਉਸ ਦੀਆਂ ਨੱਚਣ ਗਾਉਣ ਵਾਲੀਆਂ ਰੀਲਾਂ, ਐਕਟਿੰਗ ਵਾਲੇ video ਅਤੇ ਕੁਝ ਕੁਝ ਨੰਗੇਜ਼ ਅਤੇ ਅਸ਼ਲੀਲ ਭਰਪੂਰ video ਵੀ ਸਾਹਮਣੇ ਆ ਗਏ। ਲੋਕਾਂ ਨੇ ਸਾਧਵੀ ਦੇ ਨਾਲ ਉਸ ਦੇ ਦੂਜੇ ਰੂਪ ਵਾਲੇ video ਜੋੜ ਕੇ ਸ਼ੇਅਰ ਕਰਨ ਵਾਲੀ ਗਰਦ ਉਠਾ ਦਿੱਤੀ। ਫੇਰ ਕੀ ਸੀ, ਸੱਚ ਸਾਹਮਣੇ ਆਉਣ ਅਤੇ ਪਰਦਾ ਚੁੱਕੇ ਜਾਣ ਉੱਤੇ ਹਰਸ਼ਾ ਸਾਧਵੀ ਹੋਣ ਤੋਂ ਵੀ ਮੁਨਕਰ ਹੋ ਗਈ। ਫੇਰ ਕੀ ਉਸ ਨੂੰ ਜਾਣਬੁੱਝ ਕੇ ਇੱਕ ਯੋਜਨਾ ਤਹਿਤ ਇਸ ਰੂਪ ਵਿੱਚ ਸਭ ਦੇ ਸਾਹਮਣੇ ਪੇਸ਼ ਕੀਤਾ ਗਿਆ? ਇਸ ਬਾਰੇ ਹੋਰ ਗੱਲ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਝਲਕ ਉਸ ਦੀਆਂ ਆਈਟਮਾਂ ਦੀ ਦੇਖ ਲਓ। ਇਸ ਵਿੱਚ ਉਹ ਪੰਜਾਬੀ ਗਾਇਕ ਕਾਕਾ ਦੇ ਗਾਣੇ ਸਮੇਤ ਕੁਝ ਹੋਰਨਾਂ ਗਾਣਿਆਂ ਉੱਤੇ ਪੂਰੇ ਲਟਕੇ ਝਟਕੇ ਲਾਉਂਦੀ ਨਜ਼ਰ ਆਉਂਦੀ ਹੈ।
ਜੋਗੀ ਕਹਿੰਦਾ ਕੰਨਿਆਂ ਨੂੰ ਖਬਰ ਨਹੀਂ, ਨੈਣਾ ਨਾਲ ਗਿਆ ਮੇਰਾ ਦਿਲ ਛੇਕਿਆ।
ਇਹ ਵੀ ਛੱਡੋ, ਉਹ ਇਸ ਤੋਂ ਪਹਿਲਾਂ ਵੀ ਕਈ ਛੋਟੇ-ਛੋਟੇ ਦ੍ਰਿਸ਼ ਫਿਲਮਾ ਕੇ ਸੋਸ਼ਲ ਮੀਡੀਆ ਉੱਤੇ ਪਾਉਂਦੀ ਰਹੀ ਹੈ। ਇੱਕ ਨਮੂਨਾ ਦੇਖ ਲਓ ਅਤੇ ਇਸ ਬਾਰੇ ਆਪੇ ਅੰਦਾਜ਼ਾ ਲਾਓ ਕਿ ਇਹ ਦੋ ਅਰਥੀ ਹੈ ਜਾਂ ਕੁਝ ਹੋਰ।
देखो बेटा, ऐसा है कि रोज़ पर नहीं, रोज़गार पर ध्यान दो, क्योंकि रोज़ लेने वाली भी ना तुमको बेरोजगार देखकर भाग जाएगी। बेटा बात है ना, गांठ बांध लो इसकी।
ਅਸਲ ਵਿੱਚ ਹਰਸ਼ਾ ਦੇ viral ਹੋਣ ਉੱਤੇ ਖਬਰਾਂ ਖੂਬਸੂਰਤ ਸਾਧਵੀ ਵਜੋਂ ਚੱਲੀਆਂ, ਫਿਰ ਉਸ ਦੇ ਉੱਤਰਾਖੰਡ ਤੋਂ ਆਉਣ ਦੀ ਚਰਚਾ ਛਿੜੀ। ਮੀਡੀਆ ਦਾ ਬਹੁਤਾ ਹਿੱਸਾ ਸਾਰਾ ਦਿਨ ਇਸੇ ਵਿੱਚ ਉਲਝਿਆ ਰਿਹਾ, ਪਰ ਸੋਸ਼ਲ ਮੀਡੀਆ ਦੀ ਆਹ ਤਾਕਤ ਵੀ ਦੇਖੋ ਕਿ ਘੰਟਿਆਂ ਵਿੱਚ ਹੀ ਹਰਸ਼ਾ ਦਾ ਕੱਚਾ ਚਿੱਠਾ ਸਾਹਮਣੇ ਰੱਖ ਦਿੱਤਾ। ਉਸ ਦੇ social media handle, Instagram, Facebook page, YouTube channel ਸਭ ਕੁਝ ਸਾਹਮਣੇ ਆ ਗਿਆ। ਹਰਸ਼ਾ ਕਈ ਸਾਲਾਂ ਤੋਂ ਇਸ ਪਾਸੇ ਲੱਗੀ ਹੋਈ ਸੀ, ਪਰ ਉਸ ਨੂੰ ਉਨੀ ਪ੍ਰਸਿੱਧੀ ਨਾ ਮਿਲ ਸਕੀ ਜਿੰਨੀ ਸਾਧਵੀ ਦੇ ਰੂਪ ਵਿੱਚ ਨਜ਼ਰ ਆਉਣ ਉੱਤੇ ਮਿਲ ਗਈ। ਉਸ ਦੀਆਂ ਅਦਾਕਾਰ ਸੋਨੂ ਸੂਦ, ਗਾਇਕ ਮੋਹਿਤ ਚੌਹਾਨ, ਐਕਟਰ ਡਾਇਰੈਕਟਰ ਪ੍ਰਵੀਸ਼ ਵਰਮਾ ਸਮੇਤ ਹੋਰਨਾਂ ਨਾਲ ਤਸਵੀਰਾਂ ਤੁਹਾਨੂੰ ਮਿਲ ਜਾਣਗੀਆਂ। ਉਹ ਕਈ ਸ਼ਹਿਰਾਂ ਵਿੱਚ ਕਈ ਪ੍ਰੋਗਰਾਮਾਂ ਵਿੱਚ ਐਂਕਰ ਵਜੋਂ ਵੀ ਕੰਮ ਕਰ ਚੁੱਕੀ ਹੈ। ਉਸਨੇ ਯੋਗਾ video ਪਾ ਕੇ ਵੀ ਨਾਵਾਂ ਅਤੇ ਨਾਮਣਾ ਖੱਟਣ ਦੀ ਕੋਸ਼ਿਸ਼ ਕੀਤੀ। ਦੇਖੋ ਹਰਸ਼ਾ ਦੀ ਯੋਗਾ ਸਿਖਾਉਣ ਲਈ ਪਾਈ ਹੋਈ ਇੱਕ video.
Hello everyone, good morning. मैंने अनुलोम विलोम का एक video शेयर किया था आप सबके साथ, जो कुछ लोगों को बहुत ज़्यादा पसंद आया था। उन्होंने मुझे रिक्वेस्ट भी किया कि मैं योग की आगे की सीरीज़ भी बनाऊं, तो आप सबके लिए आगे की सीरीज़। और आज हम करने वाले हैं सूर्य नमस्कार, और यहाँ पे सूरज देवता भी आ चुके हैं, तो हम स्टार्ट करते हैं सूर्य नमस्कार लेते हुए नमस्कार आसन से। अब आप आएंगे अर्ध चंद्रासन में। आपको सांस को रोक के रखना है और जितना बैक हो सकते हैं सिर्फ उतना ही बैक बेंडिंग करनी है, उतना ही पीछे झुकना है। अब सांस छोड़ते हुए यानी एक्सहेल करते हुए आपको उत्तान पादासन में आना है। इसके बाद अब हम आते हैं श्वान आसन में। इसमें आपके पैर नीचे की तरफ जाएंगे, लेकिन आप देख सकते हैं किस तरह मैं उसको होल्ड करने की कोशिश कर रही हूँ। अब हम आ गए हैं पिपलिक आसन में, जिसमें मेरे पैर के पंजे, घुटने, चेस्ट, हथेलियाँ और चिन, ये सब फ्लो को टच कर रहे हैं। आप देख सकते हैं हिप up है।
mahakumbh ਵਿੱਚ ਸਾਧਵੀ ਦੇ ਰੂਪ ਵਿੱਚ ਹਰਸ਼ਾ ਦੇ ਸਾਹਮਣੇ ਆਉਣ ਉੱਤੇ ਲੋਕਾਂ ਨੇ ਤਾਂ ਉਸ ਦੀ ਵੀ ਭਗਤੀ ਸ਼ੁਰੂ ਕਰ ਦੇਣੀ ਸੀ। ਜੇਕਰ ਉਹ ਕੋਈ ਡੇਰਾ ਜਾਂ ਆਸ਼ਰਮ ਖੋਲ੍ਹ ਲੈਂਦੀ ਤਾਂ ਲੋਕਾਂ ਨੇ ਹਰਸ਼ਾ ਦੀ ਪੂਜਾ ਵੀ ਸ਼ੁਰੂ ਕਰ ਦੇਣੀ ਸੀ, ਪਰ ਅਜਿਹਾ ਹੋਣ ਤੋਂ ਪਹਿਲਾਂ ਹੀ ਤਸਵੀਰ ਦਾ ਦੂਜਾ ਪਾਸਾ ਵੀ ਸਾਹਮਣੇ ਆ ਗਿਆ।
ਇਸ ਉੱਤੇ ਹਰਸ਼ਾ ਨੇ ਖੁਦ ਹੀ ਸਫਾਈ ਦੇ ਦਿੱਤੀ। ਉਸਨੇ ਕਿਹਾ ਕਿ ਉਹ ਚਾਹੁੰਦੀ ਤਾਂ ਆਪਣੇ ਸੋਸ਼ਲ ਮੀਡੀਆ ਤੋਂ ਅਜਿਹੀਆਂ ਤਸਵੀਰਾਂ ਅਤੇ ਵੀਡੀਓਜ਼ ਡਿਲੀਟ ਕਰ ਸਕਦੀ ਸੀ, ਪਰ ਉਸਨੇ ਅਜਿਹਾ ਕੀਤਾ ਨਹੀਂ। ਮਾਮਲਾ ਵਧੇਰੇ ਗਰਮਾ ਜਾਣ ਉੱਤੇ ਹਰਸ਼ਾ ਸਾਧਵੀ ਹੋਣ ਤੋਂ ਵੀ ਮੁਨਕਰ ਹੋ ਗਈ। ਸਾਧਵੀ ਹੋਣ ਅਤੇ ਧਰਮ ਦੇ ਰਾਹ ਉੱਤੇ ਚੱਲਣਾ ਕੋਈ ਮਾੜੀ ਗੱਲ ਨਹੀਂ। ਕਿਸੇ ਮਾਡਲ, ਡਾਂਸਰ, ਐਂਕਰ ਦਾ ਵੀ ਇਸ ਰਾਹ ਤੁਰਨਾ ਗਲਤ ਨਹੀਂ। ਹਰਸ਼ਾ ਤਾਂ ਫੇਰ ਵੀ ਐਂਕਰ ਜਾਂ ਮਾਡਲ ਹੈ। ਲੋਕ ਤਾਂ ਵੱਡੇ ਵੱਡੇ ਅਪਰਾਧ ਕਰਕੇ ਸੱਚਮੁੱਚ ਧਰਮ ਦੇ ਰਾਹ ਤੁਰ ਪੈਂਦੇ ਨੇ। ਕਈ ਤਾਂ ਵੱਡੇ ਜੁਰਮ ਕਰਨ ਤੋਂ ਬਾਅਦ ਧਾਰਮਿਕ ਖੇਤਰ ਵਿੱਚ ਵੱਡੇ ਮਹਾਤਮਾ ਸੰਤ ਬਣੇ ਨੇ। ਇਤਿਹਾਸ ਵਿੱਚ ਅਜਿਹੀਆਂ ਮਿਸਾਲਾਂ ਦੀ ਕੋਈ ਘਾਟ ਨਹੀਂ, ਪਰ ਝੂਠ ਅਤੇ ਝੂਠ ਦਾ ਸਹਾਰਾ ਲੈ ਕੇ ਧਾਰਮਿਕ ਭਾਵਨਾਵਾਂ ਨਾਲ ਖਿਲਵਾੜ ਬਿਨਾਂ ਸ਼ੱਕ ਮਾੜਾ ਅਤੇ ਨਿੰਦਣਯੋਗ ਹੈ। ਹਰਸ਼ਾ ਦੇ ਮਾਮਲੇ ਵਿੱਚ ਵੀ ਅਜਿਹਾ ਹੀ ਹੋਇਆ। ਉਸਨੇ ਪਹਿਲਾਂ ਖੁਦ ਦੇ ਸਾਧਵੀ ਹੋਣ ਲਈ ਝੂਠ ਦਾ ਸਹਾਰਾ ਲਿਆ। ਕੁਝ ਘੰਟੇ ਤੱਕ ਪੂਰੇ ਦੇਸ਼ ਵਿੱਚ ਉਹ ਛਾ ਗਈ। ਵਿਦੇਸ਼ਾਂ ਤੱਕ ਉਸ ਦੀਆਂ ਧੁੰਮਾਂ ਪੈ ਗਈਆਂ ਅਤੇ ਉਸਨੇ ਮੀਡੀਆ ਨਾਲ ਗੱਲਬਾਤ ਸਮੇਂ ਵੀ ਸੱਚ ਨਹੀਂ ਬੋਲਿਆ। ਇਹ ਤਾਂ ਚੰਗਾ ਹੋਇਆ ਕਿ ਜਲਦ ਹੀ ਸੱਚ ਸਾਹਮਣੇ ਆ ਗਿਆ, ਨਹੀਂ ਤਾਂ ਸਵੇਰੇ ਸਵੇਰੇ ਮਸ਼ਹੂਰ ਹੋਈ ਖੂਬਸੂਰਤ ਸਾਧਵੀ ਦੀ ਸ਼ਾਮ ਪੈਂਦੇ ਪੈਂਦੇ ਪੂਜਾ ਹੋਣੀ ਸ਼ੁਰੂ ਹੋ ਜਾਣੀ ਸੀ।